ਸੁਜਾਨਪੁਰ ਵਿੱਚ ਹੰਗਾਮਾ ਉਸ ਵੇਲੇ ਮਚ ਗਿਆ ਜਦੋਂ ਇੱਕ ਟਰੱਕ ਵੱਲੋਂ ਚਾਰ ਨੰਬਰ ਤੇ ਖਲਾਰਾ ਪਾ ਦਿੱਤਾ ਗਿਆ। ਪ੍ਰਤੱਖਦਰਸ਼ੀਆਂ ਨੇ ਦੱਸਿਆ ਕਿ ਕਿ ਇੱਕ ਨੌਜਵਾਨ ਮੋਟਰਸਾਈਕਲ ਤੇ ਜਾ ਰਿਹਾ ਸੀ ਕਿ ਇੱਕ ਟਰੱਕ ਉਸ ਉੱਪਰ ਚੜ੍ਹਨ ਲੱਗ ਪਿਆ, ਜਿਸ ਨੇ ਆਪਣੀ ਛਾਲ ਮਾਰ ਕੇ ਮੋਟਰਸਾਈਕਲ ਤੋਂ ਜਾਨ ਬਚਾਈ, ਪਰ ਉਸ ਦਾ ਮੋਟਰਸਾਈਕਲ ਚੱਕਣਾ ਚੂਰ ਹੋ ਗਿਆ ਅਤੇ ਪੁਲਿਸ ਨੇ ਮੌਕੇ ਤੇ ਆ ਗਈ ਕਾਰਵਾਈ ਸ਼ੁਰੂ ਕਰ ਦਿੱਤੀ। ਆਓ ਦੇਖਦੇ ਹਾਂ ਪੂਰੀ ਖਬਰ।
ਮੁੰਡਾ ਨਾ ਅੱਜ ਡਿਊਟੀ ਤੇ ਜਾ ਰਿਹਾ ਸੀ ਬਿਲਾਸਪੁਰ ਨੂੰ। ਉਹ ਰੋਡ ਤੇ ਇੱਥੇ ਇਹਨਾਂ ਮਹੱਲੇ ਦੇ ਲਾਗੇ ਆ ਕੇ ਤੇ ਅੱਗੋਂ ਇੱਕ ਮੁੰਡਾ, ਉਹ ਡਰਾਈਵਰ ਨਹੀਂ ਆਇਆ, ਉਹ ਉਹਨੇ ਸ਼ਰਾਬ ਪੀਤੀ। ਉਹ ਜਦੋਂ ਉਹਨੇ ਗੱਡੀ ਮੋੜੀ ਤੇ ਗੱਡੀ ਉਹਨੇ ਹਿੱਟ ਕਰਤੀ ਨਾਲ ਹੀ ਮੋਟਰਸਾਈਕਲ। ਮੁੰਡਾ ਨੇ ਹੁਸ਼ਿਆਰੀ ਵਰਤੀ ਹੈ ਕਿ ਉਹ ਛਾਲ ਮਾਰ ਕੇ ਇੱਕ ਸਾਈਡ ਤੇ ਹੋ ਗਿਆ। ਸਾਈਡ ਤੇ ਹੋ ਗਿਆ ਤੇ ਫਿਰ ਵੀ ਉਹ ਮੋਟਰਸਾਈਕਲ ਛੱਡਤਾ ਉਹਨੇ ਤੇ ਉਹਨੇ ਗੱਡੀ ਉੱਤੇ ਚੜਾਤੀ ਉਹਦੇ ਉੱਤੇ, ਤੇ ਮੋਟਰਸਾਈਕਲ ਜਿਹੜਾ ਉਹ ਤੇ ਬਿਲਕੁਲ ਬਿਲ ਥੱਲੇ ਆ, ਉਹ ਤੇ ਬ- ਟੁੱਟ ਗਿਆ ਸਾਰਾ। ਔਰ ਮਾਲਕ ਦਾ ਸ਼ੁਕਰ ਹੈ ਕਿ ਉਹਦੀ ਬੱਚੇ ਦੀ ਜਾਨ ਬਚ ਗਈ ਹੈ। ਸੋ ਮੇਰੀ ਬੇਨਤੀ ਇਹ ਹੈ ਕਿ ਸਾਰੇ ਅੱਗੇ ਜਿਹੜੇ ਸ਼ਰਾਬ ਪੀ ਕੇ ਗੱਡੀਆਂ ਚਲਾਉਂਦੇ ਆ, ਨਾ ਉਹਦੇ ਕੋਲ ਮੁੰਡੇ ਕੋਲ ਕੋਈ ਲਾਇਸੈਂਸ ਹੈ, ਨਾ ਉਹਦੇ ਕੋਲ ਕੁਝ ਹੈ ਤੇ ਨਾ ਹੀ ਉਹ ਡਰਾਈਵਰ ਹੈ। ਤੇ ਸਭ ਤੋਂ ਵੱਡੀ ਤੇ ਮੂਰਖਤਾ ਉਹਨਾਂ ਦੀ ਜਿਹਨਾਂ ਨੇ ਉਹਨੂੰ ਚਾਬੀ ਦੇ ਦਿੱਤੀ ਹੈ। ਹੋਰ ਕੋਈ ਗਲਤ ਹੋ ਸਕਦਾ, ਕੋਈ ਕੈਜੂਅਲਟੀ ਹੋ ਸਕਦੀ, ਤੇ ਫਿਰ ਕੀ ਕਰਨਾ ਹੈ? ਤੇ ਮੇਰੀ ਇਹ ਮਾਲਕਾਂ ਅੱਗੇ ਵੀ ਬੇਨਤੀ ਹੈ, ਇਹ ਜਿਹੜਾ ਡਰਾਈਵਰ ਹੈ ਮੁੰਡਾ, ਉਹਦੇ ਅੱਗੇ ਵੀ ਇਸ, ਅਹ, ਬੇਨਤੀ ਹੈ ਕਿ ਘੱਟੋ ਘੱਟ ਜਿਹੜੀ ਚਾਬੀਆਂ ਦੇਣ ਤੋਂ ਪਹਿਲੇ ਵਿਚਾਰ ਕਰੋ ਕਿ ਕਿਆ ਉਹ ਮੁੰਡਾ ਡਰਾਈਵਰ ਹੈ ਕਿ ਨਹੀਂ ਹੈ, ਲਾਇਸੈਂਸ ਹੈ ਕਿ ਨਹੀਂ ਹੈ। ਨਾ ਉਹਦੇ ਕੋਲ ਕੋਈ ਲਾਇਸੈਂਸ ਹੈ ਤੇ ਨਾ ਹੀ ਉਹ ਡਰਾਈਵਰ ਹੈ।
ਮੇਰਾ ਨਾਮ ਸੁੱਖ ਕਾਂਸਟੇਬਲ ਸੌਰਵ ਹੈ ਜੀ। ਸਾਨੂੰ ਇੱਕ ਸੌ ਬਾਰਾਂ ਤੋਂ ਇਨਫੋਰਮੇਸ਼ਨ ਮਿਲੀ ਹੈ ਕਿ ਇੱਥੇ ਚਾਰ ਨੰਬਰ ਐਕਸੀਡੈਂਟ ਹੋਇਆ ਹੈ। ਟਰੱਕ ਦੇ ਨੀਚੇ ਮਤਲਬ ਪਾਈਪ ਆਈ ਹੋਈ ਹੈ ਤੇ ਇੱਕ ਗੱਡੀ ਵੀ ਹਿੱਟ ਕੀਤੀ ਹੋਈ ਸੀਗੀ। ਬਾਕੀ ਹੁਣ ਆਪਾਂ ਮੋਟਰਸਾਈਕਲ ਕਢਵਾ ਰਹੇ ਹਾਂ ਨੀਚੇ ਤੋਂ ਤੇ ਟ੍ਰੈਫਿਕ ਦੀ ਆਵਾਜਾਈ ਕਲੀਅਰ ਕਰਵਾ ਰਹੇ ਹਾਂ। ਬਾਕੀ ਕਾਰਵਾਈ ਆਪਾਂ ਥਾਣੇ ਦੰਡ ਦੇ ਦਾਂਗੇ, ਫਿਰ ਅੱਗੇ ਥਾਣਾ ਕਾਰਵਾਈ ਕਰੇਗਾ ਸਾਰੀ।